ਵਾਅਦਾ ਕਰਕੇ ਆਵਣ ਦਾ, ਮਾਣ ਵਧਾ ਦੇ ਸਾਵਣ ਦਾ, ਅੱਧਾ ਸ਼ਹਿਰ ਤੇ ਜੋਗੀਏ ਫਾਇਦਾ ਭੇਸ ਵਟਾਵਣ ਦਾ। ਤੇ ਇਸੇ ਹੀ ਤਰ੍ਹਾਂ ਦੀ ਇੱਕ ਨਜ਼ਮ ਆਪਣੀ ਆਵਾਜ਼ ਦੇ ਵਿੱਚ ਸਾਡੀ ਸਟੇਜ ਸਾਂਭ ਰਹੀ ਜਸਪ੍ਰੀਤ ਕੌਰ, ਬੀਏ ਫਾਈਨਲ ਦੀ ਸਟੂਡੈਂਟ, ਪੇਸ਼ ਕਰੇਗੀ ਜਸਪ੍ਰੀਤ ਕੌਰ।
ਮੈਂ ਅੱਜ ਤੁਹਾਡੇ ਸਾਹਮਣੇ ਤਾਹਿਰਾ ਸਰਾਂ ਦੀ ਲਿਖੀ ਹੋਈ ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ ਨਜ਼ਮ ਪੇਸ਼ ਕਰਾਂਗੀ। ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ, ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ, ਜੇਕਰ ਮੇਰੀ ਵੀ ਏ ਕੀ ਮੈਂ ਤੇਰੀ ਨਹੀਂ, ਜੇਕਰ ਮੇਰੀ ਵੀ ਏ ਕੀ ਮੈਂ ਤੇਰੀ ਨਹੀਂ। ਉਹ ਕਹਿੰਦਾ ਏ, ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਹੈ ਸਭ, ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਹੈ ਸਭ, ਮੈਂ ਕਹਿੰਨੀ ਆ ਊਹੂੰ ਹੇਰਾ ਫੇਰੀ ਨਹੀਂ। ਸ਼ੁਕਰੀਆ। ਮੈਂ ਕਹਿੰਨੀ ਹਾਂ ਊਹੂੰ ਹੇਰਾ ਫੇਰੀ ਨਹੀਂ। ਕਿਸ ਤਰ੍ਹਾਂ ਡਰਦਾ ਕੁਣ ਖਾ ਜਾਂਦਾ ਏ ਨੀਂਦਰ ਨੂੰ, ਕਿਸ ਤਰ੍ਹਾਂ ਡਰਦਾ ਕੁਣ ਖਾ ਜਾਂਦਾ ਏ ਨੀਂਦਰ ਨੂੰ, ਤੂੰ ਕੀ ਜਾਣੇ ਤੇਰੇ ਘਰ ਜੋ ਬੇਰੀ ਨਹੀਂ। ਮੇਰੀ ਮੰਨ, ਮੇਰੀ ਮੰਨ, ਮੇਰੀ ਮੰਨ ਤੇ ਆਪਣੇ ਆਪਣੇ ਰਾਹ ਪਈਏ, ਤੇ ਆਪਣੇ ਆਪਣੇ ਰਾਹ ਪਈਏ, ਕੀ ਕਹਿਣਾ ਏ ਜਿੰਨੀ ਹੋਈ ਬਥੇਰੀ ਨਹੀਂ, ਕੀ ਕਹਿਣਾ ਏ ਜਿੰਨੀ ਹੋਈ ਬਥੇਰੀ ਨਹੀਂ। ਤਾਹਿਰਾ ਪਿਆਰ ਦੀ ਖੋਰੇ ਕਿਹੜੀ ਮੰਜ਼ਿਲ ਏ, ਤਾਹਿਰਾ ਪਿਆਰ ਦੀ ਖੋਰੇ ਕਿਹੜੀ ਮੰਜ਼ਿਲ ਏ, ਸਭ ਕੁਝ ਮੇਰਾ ਏ, ਸਭ ਕੁਝ ਮੇਰਾ ਏ ਪਰ ਮਰਜ਼ੀ ਮੇਰੀ ਨਹੀਂ, ਸਭ ਕੁਝ ਮੇਰਾ ਏ ਪਰ ਮਰਜ਼ੀ ਮੇਰੀ ਨਹੀਂ। ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ, ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ, ਜੇਕਰ ਮੇਰੀ ਵੀ ਏ ਕੀ ਮੈਂ ਤੇਰੀ ਨਹੀਂ, ਜੇਕਰ ਮੇਰੀ ਵੀ ਏ ਕੀ ਮੈਂ ਤੇਰੀ ਨਹੀਂ। ਉਹ ਕਹਿੰਦਾ ਏ, ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਹੈ ਸਭ, ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਹੈ ਸਭ, ਮੈਂ ਕਹਿੰਨੀ ਆ ਊਹੂੰ ਹੇਰਾ ਫੇਰੀ ਨਹੀਂ। ਸ਼ੁਕਰੀਆ। ਮੈਂ ਕਹਿੰਨੀ ਹਾਂ ਊਹੂੰ ਹੇਰਾ ਫੇਰੀ ਨਹੀਂ। ਕਿਸ ਤਰ੍ਹਾਂ ਡਰਦਾ ਕੁਣ ਖਾ ਜਾਂਦਾ ਏ ਨੀਂਦਰ ਨੂੰ, ਕਿਸ ਤਰ੍ਹਾਂ ਡਰਦਾ ਕੁਣ ਖਾ ਜਾਂਦਾ ਏ ਨੀਂਦਰ ਨੂੰ, ਤੂੰ ਕੀ ਜਾਣੇ ਤੇਰੇ ਘਰ ਜੋ ਬੇਰੀ ਨਹੀਂ। ਮੇਰੀ ਮੰਨ, ਮੇਰੀ ਮੰਨ, ਮੇਰੀ ਮੰਨ ਤੇ ਆਪਣੇ ਆਪਣੇ ਰਾਹ ਪਈਏ, ਤੇ ਆਪਣੇ ਆਪਣੇ ਰਾਹ ਪਈਏ, ਕੀ ਕਹਿਣਾ ਏ ਜਿੰਨੀ ਹੋਈ ਬਥੇਰੀ ਨਹੀਂ, ਕੀ ਕਹਿਣਾ ਏ ਜਿੰਨੀ ਹੋਈ ਬਥੇਰੀ ਨਹੀਂ। ਤਾਹਿਰਾ ਪਿਆਰ ਦੀ ਖੋਰੇ ਕਿਹੜੀ ਮੰਜ਼ਿਲ ਏ, ਤਾਹਿਰਾ ਪਿਆਰ ਦੀ ਖੋਰੇ ਕਿਹੜੀ ਮੰਜ਼ਿਲ ਏ, ਸਭ ਕੁਝ ਮੇਰਾ ਏ, ਸਭ ਕੁਝ ਮੇਰਾ ਏ ਪਰ ਮਰਜ਼ੀ ਮੇਰੀ ਨਹੀਂ, ਸਭ ਕੁਝ ਮੇਰਾ ਏ ਪਰ ਮਰਜ਼ੀ ਮੇਰੀ ਨਹੀਂ।
ਦੇ। ਸੁੱਕੀ ਟਾਹਣੀ ਤੇ ਕਰੁੰਬਲ ਕੋਈ ਪੁੰਗਰਨ ਵੀ ਦੇ, ਪਿਆਰ ਦੀ ਪਰਖ ਹੈ ਹੁਣ ਤੂੰ ਮੈਨੂੰ ਵਿਛੜਨ ਵੀ ਦੇ। ਕਿ ਫੜ ਕੇ ਬੈਠਾ ਰਹੇਗਾ ਬੀਤੇ ਨੂੰ ਕਦ ਤੱਕ ਆਖਰ, ਫੜ ਕੇ ਬੈਠਾ ਰਹੇਗਾ ਬੀਤੇ ਨੂੰ ਕਦ ਤੱਕ ਆਖਰ, ਖੋਲ ਦੇ ਮੁੱਠੀ ਤੇ ਵਕਤ ਨੂੰ ਗੁਜ਼ਰਨ ਵੀ ਦੇ, ਖੋਲ ਦੇ ਮੁੱਠੀ ਤੇ ਵਕਤ ਨੂੰ ਗੁਜ਼ਰਨ ਵੀ ਦੇ। ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।